ਬਰਨਾਲਾ ਵਿੱਚ ਆਨਲਾਈਨ ਰਜਿਸਟਰੀ ਕਰਨ ਦਾ ਕੰਮ ਪਹਿਲੇ ਦਿਨ ਸ਼ੁਰੂ ਹੋਇਆ। ਆਨਲਾਈਨ ਰਜਿਸਟਰੀ ਲਈ ਜੋ ਪਬਲਿਕ ਨੂੰ ਦਿਸ਼ਾ ਨਿਰਦੇਸ਼ਾਂ ਲਈ ਸੂਚਨਾ ਬੋਰਡ ਲਗਾਏ ਗਏ, ਉਹ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਹੀ ਲਗਾਏ ਗਏ, ਜਿਸ ਨਾਲ ਪੰਜਾਬ ਸਰਕਾਰ ਦੀ ਪੰਜਾਬੀ ਭਾਸ਼ਾ ਨੂੰ ਲੈ ਕੇ ਅਣਦੇਖੀ ਮੁੜ ਸਾਹਮਣੇ ਆਈ ਹੈ। ਇਸ ਸੰਬੰਧੀ ਆਨਲਾਈਨ ਰਜਿਸਟਰੀ ਕਰਵਾਉਣ ਆਏ ਲੋਕਾਂ ਨੇ ਵੀ ਇਤਰਾਜ਼ ਕੀਤੇ। ਇਹਨਾਂ ਬੋਰਡਾਂ ਉੱਪਰ ਪੰਜਾਬੀ ਲਿਖਣ ਦੀ ਮੰਗ ਉਠਾਈ ਹੈ, ਜਦ ਕਿ ਬਰਨਾਲਾ ਦੇ ਤਹਿਸੀਲਦਾਰ ਨੇ ਆਪਣੇ ਤੋਂ ਇਸ ਦਾ ਪੱਲਾ ਝਾੜ ਕੇ ਸਰਕਾਰ ਉੱਪਰ ਪਾ ਦਿੱਤਾ। ਤਹਿਸੀਲਦਾਰ ਬਰਨਾਲਾ ਨੇ ਕਿਹਾ ਕਿ ਇਹ ਬੋਰਡ ਸਰਕਾਰ ਨੇ ਤਿਆਰ ਕਰਵਾ ਕੇ ਫਰੀਦਕੋਟ ਤੋਂ ਭੇਜੇ ਹਨ। ਉਹਨਾਂ ਪੰਜਾਬੀ ਭਾਸ਼ਾ ਦੇ ਬੋਰਡ ਲਗਵਾਉਣ ਲਈ ਕਿਹਾ ਗਿਆ।
ਮੇਰਾ ਨਾਮ ਲਖਵਿੰਦਰ ਸਿੰਘ ਹੈ, ਮੈਂ ਤਹਿਸੀਲਦਾਰ ਬਰਨਾਲਾ।
ਸਰ,
ਇਹਦੇ ਵਿੱਚ ਇਦਾਂ ਹੈ ਕਿ ਸਰਕਾਰ ਵੱਲੋਂ ਇਹ ਨਵਾਂ ਪ੍ਰੋਜੈਕਟ ਲਾਂਚ ਕੀਤਾ ਗਿਆ ਅੱਜ, ਈਜੀ ਰਜਿਸਟਰੀ। ਇਹਦੇ ਵਿੱਚ ਜਿਹੜਾ ਅਹ, ਸਰਕਾਰ ਵੱਲੋਂ ਇੱਕ ਕਾਊਂਟਰ ਵੀ ਲਗਾਇਆ ਗਿਆ, ਜੇ ਕਿਸੇ ਨੇ ਰਜਿਸਟਰੀ ਇੱਥੇ ਲਿਖਵਾਉਣੀ ਹੈ, ਉੱਥੇ ਲਿਖਵਾ ਸਕਦਾ, ਦੂਸਰਾ ਬਾਹਰੋਂ ਵੀ ਕੋਈ ਲਿਖਵਾ ਸਕਦਾ ਹੈ। ਤਾਂ ਇੱਥੇ ਜਿਹੜਾ ਆ ਜ਼ੀਰੋ ਡਿਲੇ ਔਰ ਜ਼ੀਰੋ ਕਰਪਸ਼ਨ ਦੇ ਤਹਿਤ ਰਜਿਸਟਰੀ ਹੋ ਰਹੀ ਹੈ। ਨਹੀਂ, ਉਹਨਾਂ ਦਾ ਕੰਮ ਬੰਦ ਨਹੀਂ, ਇਹ ਪੈਰਲਲ ਚੱਲੇਗਾ। ਜੇ ਕਿਸੇ ਨੇ ਰਜਿਸਟਰੀ ਉਹਨਾਂ ਕੋਲ ਕਰਾਉਣੀ ਆ, ਉਹਨਾਂ ਕੋਲ ਕਰਵਾ ਸਕਦਾ, ਜੇ ਕਿਸੇ ਨੇ ਸਾਡੇ ਕੋਲ ਕਰਾਉਣੀ ਇੱਥੇ, ਉਹ ਇੱਥੇ ਤੋਂ ਸਾਡੇ ਕੋਲ ਰਜਿਸਟਰੀ ਲਿਖਵਾ ਸਕਦਾ।
ਲਿਖਵਾ ਉਧਰ ਸਕਦਾ ਕਿ ਹੋਊਗੀ ਆਪਣੇ ਕੋਲ?
ਆ ਹੋਣੀ ਤਾਂ ਆਪਣੇ ਕੋਲ ਹੈ, ਲਿਖਾਉਣ ਦੀ ਗੱਲ ਕਰ ਜੀ। ਨਹੀਂ, ਹੁਣ ਉਹ ਨਹੀਂ, ਕਿਉਂਕਿ ਉਹ ਹੁਣ ਆਨਲਾਈਨ ਅਪਲੋਡ ਕਰਨਗੇ ਸਾਡੇ ਕੋਲ, ਫਿਰ ਅਸੀਂ ਇੱਥੋਂ ਅਪਰੂਵ ਕਰਾਂਗੇ। ਅਪਰੂਵ ਕਰਨ ਤੋਂ ਬਾਅਦ ਫਿਰ ਅਪਾਇੰਟਮੈਂਟ ਲੈ ਕੇ ਪਾਰਟੀ ਆਪਣੀ ਸਿੱਧੀ ਇੱਥੇ ਰਜਿਸਟਰੀ ਕਰਾ ਸਕਦੀ। ਇਹ ਬੋਰਡ ਤਾਂ ਹੁਣ ਉੱਥੋਂ ਅਪਰੂਵਡ ਹੋ ਕੇ ਆਏ ਹੋਏ ਆ। ਬਾਕੀ ਜਿਹੜੀ ਤੁਹਾਡੀ ਇਹ ਹੈਗੀ ਹੈ ਗੱਲ ਪੰਜਾਬੀ ਦੀ, ਵੀ ਪੰਜਾਬੀ ਦੇ ਬੋਰਡ ਵੀ ਲਗਾ ਦਿੱਤੇ ਜਾਣਗੇ, ਪੰਜਾਬੀ 'ਚ ਵੀ ਆਪਾਂ ਲਗਾ ਦਿਆਂਗੇ ਬੋਰਡ।
ਸਰ, ਅੱਜ ਪਹਿਲੇ ਦਿਨ ਕਿੰਨੀ ਰਜਿਸਟਰੀਆਂ ਹੋਈਆਂ ਨੇ?
ਪਹਿਲੇ ਦਿਨ ਆਪਣੀਆਂ ਪੰਜ ਰਜਿਸਟਰੀਆਂ ਹੁਣ ਫਿਲਹਾਲ ਹੋ ਗਈਆਂ ਤੇ ਸ਼ਾਮ ਤੱਕ ਸ਼ਾਮ ਤੱਕ ਰਜਿਸਟਰੀਆਂ ਜਿਹੜੀਆਂ ਹੋਰ ਹੋ ਜਾਣਗੀਆਂ। ਜੋ ਜੋ ਆਈ ਜਾਂਦਾ, ਅਸੀਂ ਰਜਿਸਟਰੀ ਉਹਦੀ ਕਰ ਰਹੇ। ਵੱਧ ਵੀ ਹੋ ਸਕਦੀ ਹੈ।
ਗੁਰਜੀਤ ਸਿੰਘ ਰਾਵਣਵਾਸੀਆ, ਮਿਊਨਿਸਪੈਲਿਟੀ ਦਾ ਮੈਂ ਪ੍ਰਧਾਨ ਹਾਂ ਬਰਨਾਲਾ। ਦੇਖੋ ਜੀ, ਮੈਂ ਤਾਂ ਅੱਜ ਦੋ ਤਿੰਨ ਰਜਿਸਟਰੀਆਂ ਕਰਾਈਆਂ ਨੇ ਬਲੱਡ ਡੋਨੇਸ਼ਨ ਵਾਲੀਆਂ, ਕੋਈ ਐਡੀ ਵੱਡੀ ਨੌਬਤ ਨਹੀਂ। ਮੈਨੂੰ ਤਾਂ ਲੱਗਿਆ ਵੀ ਠੀਕ ਹੈ। ਚਲੋ ਥੋੜਾ ਟਾਈਮ ਤਾਂ ਲੱਗਦਾ, ਅੱਜ ਪਹਿਲਾ ਦਿਨ ਸੀ, ਅੱਜ ਵੀ ਮੈਨੂੰ ਤਾਂ ਲੱਗਦਾ ਦਸ ਤੋਂ ਬਾਰਾਂ ਰਜਿਸਟਰੀਆਂ ਹੋ ਜਾਣਗੀਆਂ, ਪਰ ਹੁਣ ਹੌਲੀ ਹੌਲੀ ਗੱਡੀ ਵੀ ਤੇ ਚਰਜ। ਮੈਨੂੰ ਤਾਂ ਠੀਕ ਲੱਗਦਾਗਾ ਵੀ ਜੇ ਕੋਈ ਅੱਗੇ ਘਰੇ ਕਰਾ ਲੇ, ਇਹਨਾਂ ਤੋਂ ਕਰਾ ਲੇ, ਅਰਜੀ ਨੀਚ ਤੋਂ ਲਗਾ ਲੇ, ਕੋਈ ਫਰਕ ਨਹੀਂ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਸਰ। ਬਿਲ ਬਿਲਕੁਲ ਬਿਲਕੁਲ, ਜਦੋਂ ਦੇ ਅਸੀਂ ਇੱਥੇ ਆਏ ਆ, ਇੱਕ ਰੁਪਈਆ ਕਿਤੇ ਨਾ ਦਿੱਤਾ, ਨਾ ਇਹਨਾਂ ਨੇ ਮੰਗਿਆ, ਨਾ ਅਸੀਂ ਲੈਂਦੇ ਵੇਖੇ। ਸੀਐਮ ਸਾਹਿਬ ਨੇ ਬਹੁਤ ਵਧੀਆ ਗੱਲ ਕਰੀ ਹੈ ਕਿ ਅਨਪੜ੍ਹ ਤਾਂ ਲੋਕ ਜ਼ਿਆਦੇ ਨੇਗੇ ਜਾਂ ਨੰਬਰਦਾਰ ਕਹਿ ਲਓ, ਕੋਈ ਚਲੋ ਸਾਡੇ ਵਰਗੇ ਵੀ, ਪਰ ਉਹ ਠੀਕ ਹੈ ਤੇ ਇੰਗਲਿਸ਼ ਤੇ ਲਗਾ ਨਾਲ ਦੇ ਪੰਜਾਬੀ ਦੇ ਵੀ ਲਾਏ ਜਾਣਗੇ। ਨਹੀਂ ਨਹੀਂ, ਕੋਈ ਗੱਲ ਨਹੀਂ, ਕੱਲ ਨੂੰ ਦੇਖ ਲਓ ਪੰਜਾਬੀ ਚ ਬੋਰਡ ਲੱਗੇ ਹੋਣਗੇ।